ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆਂ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਕਰਨਤਾਰ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਅਡਰੈਸ ਏਕਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਬਲੇਰ ਤਹਿਸੀਲ ਪੱਟੀ ਜ਼ਿਲ੍ਹਾ ਸ਼ਹੀਦਰਨਤਨ ਸਾਹਿਬ ਨਾਮ ਦੋਸਤੋ ਵੀਰ ਦਾ ਮਨੋਰ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਲਾਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਦੋਸਤੋ ਸੋਈਆਂ ਸੋਈਆਂ ਹੋਣਗੀਆਂ ਡਿਟੇਲ ਇਹਦਾ ਪਸ਼ੂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਵਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਬੀ ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਜਿਹੜੀ ਆ ਵੀਰ ਦੇ ਕੋਲੋਂ ਪੁੱਛ ਲੀਨੇ ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਸਾਸਿਕਾ ਭਾਜੀ ਸਾਸਿਕਾ ਜੀ ਦੱਸਣਾ ਵਧੀਆ ਹੀ ਵਧੀਆ ਠੀਕ ਠਾਕ ਹੈ ਵਧੀਆ arre as bo di ve apna naam mera manoor singh haan ji pind ble tehsil patti jila tanfar phone number phone number 981454519 ਠੀਕ ਹੈ ਜੀ تین ਮੱਜਾਂ ਦੇ ਆਪਣੇ ਕੋਲ تین ਮੱਜਾਂ ਹਾਂ ਕਿੰਨੇ ਸੱਜੇ ਸੀ ਕਿੰਨੇ ਸੂਈਆਂ ਪੰਵੀਆਂ ਦੇ ਸਵੀ ਮਹੀਨੇ ਦੀ ਲਾ ਲੋ ਅੱਛਾ ਜੀ ਜਿੱਦੀਆਂ ਤਾਰੀਆਂ ਠੀਕ ਹੈ ਜੀ ਤੇ ਸ਼ੁਰੂ ਕਰ ਲਈ ਆਪਾਂ ਇਸ ਸੱਜੇ ਸੂਈ ਮਾਈ ਤੋਂ ਪਹਿਲੋ ਬਸ ਇਹ ਡਿਟੇਲ ਵੀ ਦੇ ਜੀ ਹਾਂ ਜੀ ਸੂਈ ਛੋਟੀ ਸਿਰੇ ਅੱਛਾ ਜੀ ਤੋ ਇਹ ਦੋ ਢਾਈ ਕਿਲੋ ਮਤਲਬ ਕਿ 11 ਗੋਈ ਜੇਰ ਵੀ ਆਉ ਪਈ ਜੀ ਅੱਛਾ ਜੀ ਤੇ ਦਜਾ ਸੁਆ ਮਗਰ ਸੁਆ ਤੇ ਦਜਾ ਦਜਾ ਮਗਰ ਬੱਚਾ ਕੱਟੀ ਕੱਟੀ ਠੀਕ ਹੈ ਜੀ ਕਿੰਨਾ ਕਿ 4 ਕਿਲੋ ਚੋਆ ਬੋਲਾ ਢਾਈ 3 ਕਿਲੋ ਬੋਲਾ ਚੋਆ ਢਾਈ 3 ਕਿਲੋ ਚੋਆ ਠੀਕ ਹੈ ਕੱਢੀੇ ਮਾਰ ਲਓ ਦੋ ਦੋ ਅੱਜ ਸਵੇਰੇ ਸੁਈ ਅਤੇ ਢਾਈ 3 ਕਿਲੋ ਲਾਜ ਬਨੇ ਬੜਾ ਜਿਹੜਾ ਵੀਰ ਦਾ ਚੋਤਾ ਤੇ ਬੱਚਾ ਨਹੀਂ ਦੋਸਤੋ ਆ ਕੱਟੀ ਦਿੱਤੀ ਸ਼ੁਰੂਆਤ ਦਜਾ ਸਹੀ ਜੀ ਜੇਰ ਜੂਰ ਸਾਰੀ ਜਿਹੜੀ ਐ ਪ੍ਰੋਪਰ ਪੈ ਗਈ ਐ ਜੇਰ ਦੀ ਵੀਡੀਓ ਜਿਹੜੀ ਆ ਬੜਾਈਆਂ ਵੀ ਕਿੰਨੇ ਆਪਣੇ ਫੋਨ ਦੇ ਵਿੱਚ ਕਿਸੇ ਵੀਰ ਨੇ ਦੇਖ ਲਈ ਉਹ ਵੀਡੀਓ ਦੇਖ ਸਕਦਾ ਤਣਾ ਦੀ ਕੁਆਲਿਟੀ ਕਰ ਲੋ ਚੱਕ ਮੈਂ ਦੀ ਚਾਰੇ ਥਣ ਗੈਪ ਤੇ ਲੱਗੇ ਹੋਏ ਕੋਈ ਫੋਟ ਸ਼ਾਂਗ ਨਹੀਂ ਇਹਦਾ ਪਿੱਠਪੜੇ ਦੀ ਚੜਾਈ ਦੋਸਤੋ ਬਹੁਤ ਸੋਹਣੀ ਮਾਈ ਦੀ ਆ ਕਰੋ ਚੱਕ ਜੀ ਲਿਆ ਵੀਰ ਮੋੜ ਦਾ ਪੂਰੀ ਵੱਡੀ ਝੋਟੀ ਆ ਦੇ ਹਾਂਜੀ ਹਾਂਜੀ ਪੂਰਾ ਕੱਦ ਕੱਟ ਦੋਸਤੋ ਪੂਰਾ ਫੁੱਲ ਹੈ ਵੀ ਬੋਡੀ ਦਾ ਆ ਦੀ ਫੇਸ ਕੁਆਲਿਟੀ ਚੈੱਕ ਕਰ ਲੋ ਲਓ ਜੀ ਕਰੋ ਚੱਕ ਜੀ ਪਿੱਠਪੜੇ ਦੀ ਚੜਾਈ ਦੋਸਤੋ ਚੈੱਕ ਕਰ ਲੋ ਦੋਸਤੋ ਥਣਾਂ ਦੀ ਕੁਆਲਿਟੀ ਜਿਹੜੀ ਐ ਸਪੇਸ ਥਣਾਂ ਦੀ ਬਹੁਤ ਵਧੀਆ ਆਪਸ ਵਿੱਚ ਮੁੱਲ ਵੀਰ ਕੀ ਕਰਨਾ ਹੈ ਮੁੱਲ ਮੈਂ ਨਿਸ਼ਾਨਾ ਕਰਪਾ ਡੇਢ ਕਰੀ ਜਾਈਏ ਜੀ ਹਾਂਜੀ 1.30 ਮੁੱਲ ਕਰਦੇ ਹਾਂ ਹਾਂਜੀ ਇੱਕ ਵੀ ਧਿਆਨ ਆ ਦੇਣਾ ਇੱਕ ਵੀ ਹਾਂ ਠੀਕ ਹੈ ਬਾਕੀ ਛੋਟੀ ਪੂਰੀ ਠੀਕ ਹੈ ਜੀ ਤੇ ਇਹਦੇ ਜਿਹੜੀ ਨਾਲ ਵਰਦੀ ਮਾਜਾ ਦੋ ਨੰਬਰ ਇਥੇਲੇ 12 ਕਿਲੋ ਦੁੱਧ ਦਾ ਅੱਛਾ ਜੀ ਇਹਨੂੰ ਹਫਤਾ ਹੋ ਗਿਆ ਸਹੀ ਨੂੰ ਇਹਨੇ ਬੱਚਾ ਦਿੱਤਾ ਇਹਨੇ ਮਾਰ ਕੱਟਾ ਜੋ ਆਹ ਕੱਟਾ ਆਹ ਪਰਲਾ ਆਹ ਜੀ ਦੋਸਤੋ ਕੱਟਾ ਦਾ ਇੱਕ ਹਫਤੇ ਦਾ ਟਾਈਮ ਨੂੰ ਸਹੀ ਨੂੰ ਹੋ ਗਿਆ ਜੀ ਤਿਹ ਵੀ ਦੁੱਧ ਕਿੰਨਾ ਤਿਆਰ ਹੋਣਾ ਦੁੱਧ 12 ਕਿਲੋ ਤਿਆਰ ਹੋਊਗਾ ਕੱਢੀਏ ਬਾਹਰ ਵੀ ਇਹਦੇ ਉਹਦੀ ਜੀਰ ਵੀ ਪਖਾ ਦਿਓ ਆਪ ਜੀਰ ਪਈ ਜਮੈਂ ਕੋਈ ਨਹੀਂ ਜੀਰਾ ਆਪਣੇ ਦੇ ਵਿੱਚ ਨਹੀਂ ਖੋਣੀ ਤੁਸੀਂ ਆਪਣੇ ਫੋਨ ਚ ਨਹੀਂ ਮਤਲਕਿ ਪਾਈ ਪੁਾਈ ਆ ਨਹੀਂ ਅੱਛਾ ਹਾਂ ਓਕੇ ਜੀਰ ਚੂਰ ਦੀ ਹਾਲੀ ਠੀਕ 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 ਹੈ ਕਈ ਹੁੰਦਾ ਹੀ ਹੈ ਨਾ ਵੀ ਜੀਰ ਨਹੀਂ ਪਾਈ ਜਾਂ ਕਿਤਨਾ ਜੀਰ ਦੀ ਕੋਈ ਵੀ ਵੀਡੀਓ ਆਪਣੇ ਫੋਨ ਚ ਬਣਾ ਲਿਓ ਠੀਕ ਹਾਂ ਲਓ ਦੋਸਤੋ ਇਹ ਸਵੇਰ ਦੁੱਧਾ ਸੀ ਤਿੱਜਾ ਲਾ ਲੈ ਕੋਈ ਦੁੱਜਾ ਲਾ ਲੈ ਤੀਜੇ ਸਵੇਰ ਸੋ ਸਵੇਰ ਕੋਈ ਦੁੱਧਾ ਕੋਈ ਤਿੱਜਾ ਮੰਨ ਲਿਓ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ ਇਹਨੇ ਬੱਚਾ ਕੱਟਾ ਦਿੱਤਾ ਜੀ ਸੂਈ ਨੂੰ ਕੋਈ 8 ਦੰਦਾ ਟਾਈਮ ਹੋ ਗਿਆ ਜੀ 12 ਲੀਟਰ ਜਿਹੜਾ ਦੋ ਤੋਂ ਮੌਕੇ ਦਾ ਤਿਆਰ ਹੋ ਗਿਆ ਜੀ ਪੇਟੇਪੜ ਦੀ ਚੜਾਈ ਚੈੱਕ ਕਰੋ ਦੋਸਤੋ ਆਰਡਰ ਜਿਹੜਾ ਮੈਨੇ ਬਹੁਤ ਵਧੀਆ ਤਿਆਰ ਕੀਤਾ ਚ ਚੁਾਈ ਦਾ ਟਾਈਮ ਤਕਰੀਬਨ ਹੋ ਜਾਈ ਹੈ ਲੈ ਆ ਵੀਰ ਮੋੜ ਦਾ ਹਾਲੇ ਜੀ ਦੋਸਤੋ ਕਰੋ ਚੈੱਕ ਲੋਜੀਕਲ ਚੈੱਕ 12 ਲੀਟਰ ਦੁੱਧੋ ਦੁੱਧ ਤਿਆਰ ਆ ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋਕੇ ਬੇਸ਼ੱਕ ਤਸੱਲੀ ਕਰ ਸਕਦਾ ਤੇ ਵੀਰ ਇਹਦਾ ਮੁੱਲ ਕੀ ਕਰਨਾ ਇਹਦਾ ਮੁੱਲ 1 ਕ 15 ਕਰਦੇ ਆ ਕ 5 ਵੀ ਦੇ ਦਾਂਗੇ 1 ਲੱਖ 5ਾਂਗੇ 1 5 ਕੇ ਜੀਤੋ ਮਾਂਤਲ ਕੁਛ ੁਰਸ਼ ਪੱਥਰ ਛੋੜ ਚੱਪਾ ਜੋ ਥੋੜਾ ਪਤਾ ਹੋਵੇ ਠੀਕ ਹੈ ਠੀਕ ਹੈ ਜੀ ਤੇ 3 ਨੰਬਰ ਦੀ ਦੱਸਿਓ ਡਿਟੇਲ ਵੀ ਇਹ ਵੀ ਤਜਸੂਆ ਸੂਈ ਜੋ ਮਹੀਨੇ ਦੀ ਲਾਲੇ ਕੋਈ 20 ਦਿਨਾਂ ਦੇ 25 ਦਿ ਇਹਦੇ ਮਹੀਨੇ ਦੀ ਲਾਲੋ ਵੀ ਇਹਦਾ ਬਚਾ ਇਹ ਕਟਾ ਜੀ ਇਹਦਾ ਕਟਾ ਇਹ ਦੋਵਾਂ ਦੇ ਕਰ ਮਗਰ ਕਟਵਾ ਦੇ ਮਾਰ ਕਟੇ ਹੈ ਤੇ ਇਹਦੇ ਸਿਲਦ ਤੋਂ ਦਬੀਰ ਕਿੰਨਾ ਤੇ ਇਹਨਾਂ 9 ਕਿਲੋ ਦੁੱਧ ਤਿਆਰ ਹੋ ਪਾ ਪੱਕਾ ਤਿਆਰ ਹੋ ਗਏ ਕੱਢੀ ਬਾਰ ਦੇ ਵਿੱਚ ਦੋਸਤੋ ਨਿਸ਼ਾਨੀਆਂ ਕੋਚ ਨੀਲੀ ਰਾਵੀ ਵਾਲੀਆਂ ਖਬਰ ਕਰ ਲਈਏ ਲਓ ਜੀ ਦੋਸਤੋ ਬਿਲਕੁਲ ਬਰੀਕ ਚਮੜੀ ਦੀ ਮੱਝ ਕਰੋ ਚੱਕ 9 ਲੀਟਰ ਦੁੱਧ ਮੌਕੇ ਦਾ ਜਿਹੜਾ ਤਿਆਰ ਹੈ ਜੀ ਦੋਸਤ ਰਾਜੀ ਆ ਪੂਰੀ ਜੰਮੀ ਪੜੀ ਆ ਕਰੋ ਚੱਕ ਜੀ ਲੈਓ ਜੀ ਹੋਰੀ ਦੋਸਤ ਟੇਡਾ ਕਾਟੇਗਾ ਜੀ ਐਸੇ ਵੀਰ ਦੋ ਦੋ 9 ਲੀਟਰ ਪੱਕਾ ਦੇ 9 ਕਿਲੋ ਚਾਰ ਦੋ ਠੀਕ ਹੈ ਇਹ ਇਹਦਾ ਮੁੱਲ ਵੀਰ ਕੀ ਕਰਦਾ ਇਹਦਾ ਮੁੱਲ ਕਰਨ ਨੂੰ ਭਵੇਂ 80 ਕਰ ਲਈਏ 75 ਲਈ 72000 ਦੀ ਮੈਂ ਦੇ ਦਾਂਗਾ 72000 ਦੀ ਹਾਂ ਪੂਰੇ ਦੀ ਨਹੀਂ ਹੁੰਦੀ ਪੂਰੇ ਦੇ ਕਰ 70000 70 ਹੀ ਦੇ ਦਾਂਗਾ ਲਓ ਦੋਸਤੋ ਪੂਰਾ 70000 ਰੁਪਿਆ ਇਹਦਾ ਮੁੱਲ ਜੀ ਇਸ ਮੈਂ ਤਾਂ ਮੌਕੇ ਦਾ ਹੁੰਦਾ 9 ਲੀਟਰ ਤੋਂ ਜਿਹੜਾ ਤਿਆਰ ਹੋਗਾ ਜੀ ਤਿੰਨ ਪਸ਼ੂ ਖਾਇਆ ਤਿੰਨੇ ਪਸ਼ੂ ਸੂਏ ਸਹਾਏ ਮੇਰੇ ਵੀਰ ਸੂਏ ਸਹਾਏ ਪਹੁੰਗੇ ਇੱਕ ਟਾਈਮ ਦੋ ਟਾਈਮ ਚੁਲੋ ਕੇ ਆਪਣੀ ਤਸੱਲੀ ਬੇਸ਼ੱਕ ਕਰ ਲਿਆ ਕਰੋ ਐਡਰੈਸ ਦੋਸਤੋ ਇਹ ਕਰੀਬ ਦਾ ਫੇਰ ਬੋਲ ਦੇਣਾ ਪਿੰਡ ਬਲੇਰ ਤਸਵੀਲ ਪੱਟੀ ਜਿਹੜਾ ਸ਼੍ਰੀ ਤਰਨਤਨ ਸਾਹਿਬ ਮਨੋਰ ਸਿੰਘ ਨਾਂ ਦੇ ਦਾ ਵੀ ਫੋਨ ਨੰਬਰ ਇੱਕ ਵਾਰੀ ਫੇਰ ਬੋਲਦੇ। ਉਹ ਨੰਬਰ 98454595 ਠੀਕ ਹੈ ਜੀ। ਧੰਨਵਾਦ ਉਸਤੋ ਸਾਡਾ ਵੀਡੀਓ ਦੇਖਣ ਵਾਸਤੇ।